ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਕਵਿਤਾ ਪੇਸ਼ ਕਰਨ ਲੱਗਿਆ। ਕਵਿਤਾ ਉਸ ਵੇਲੇ ਦੀ ਹੈ ਜਦੋਂ ਦੁਨੀਆ ਦੇ ਉੱਤੇ ਜ਼ੁਲਮਾਂ ਦੀ ਹਨੇਰੀ ਝੁੱਲ ਰਹੀ ਸੀ। ਕੋਈ ਗਰੀਬਾਂ ਦੀ ਕੂਕ ਪੁਕਾਰ ਨਹੀਂ ਸੁਣ ਰਿਹਾ ਸੀ। ਰਾਜੇ ਜ਼ੁਲਮ ਕਮਾਉਂਦੇ ਸਨ, ਪਰਜਾ ਉਹਨਾਂ ਦੇ ਜ਼ੁਲਮਾਂ ਵਿੱਚ, ਰਾਜਿਆਂ ਦੇ ਜ਼ੁਲਮਾਂ ਵਿੱਚ ਪਿੰਜੀ ਜਾ ਰਹੀ ਸੀ। ਧਰਤੀ 'ਤੇ ਜ਼ੁਲਮਾਂ ਦਾ ਭਾਰ ਵੱਧ ਗਿਆ ਸੀ। ਧਰਤੀ ਨੇ ਇੱਕ ਦਿਨ ਅਕਾਲ ਪੁਰਖ ਦੇ ਅੱਗੇ ਪੇਸ਼ ਹੋ ਕੇ ਅਰਦਾਸ ਬੇਨਤੀ ਕੀਤੀ, ਹੇ ਸੱਚੇ ਪਾਤਸ਼ਾਹ ਅਕਾਲ ਪੁਰਖ ਜੀਓ, ਕੋਈ ਇਹੋ ਜਿਹਾ ਰਹਿਬਰ ਭੇਜੋ ਜਿਹੜਾ ਮੇਰੇ 'ਤੇ ਵਧੇ ਹੋਏ ਜ਼ੁਲਮਾਂ ਦਾ ਭਾਰ ਨੂੰ ਵੰਡਾ ਸਕੇ, ਭਾਰ ਚੱਕ ਸਕੇ। ਧਰਤੀ ਦੀ ਪੁਕਾਰ ਸੁਣ ਕੇ ਅਕਾਲ ਪੁਰਖ ਅੰਤਰਜਾਮੀ ਨੇ ਰਾਏ ਭੋਏ ਦੀ ਤਲਵੰਡੀ ਦੇ ਵਿੱਚ ਪਟਵਾਰੀ ਮਹਿਤਾ ਕਾਲੂ ਦੇ ਘਰੇ ਮਾਤਾ ਤ੍ਰਿਪਤਾ ਦੀ ਕੁੱਖੋਂ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਜਨਮ ਲਿਆ। ਕਵਿਤਾ ਦਾ ਸਿਰਲੇਖ ਹੈ ਰੱਬ ਮਹਿਤਾ ਕਾਲੂ ਦਾ ਬਣ ਕੇ ਆ ਗਿਆ ਰਾਜਕੁਮਾਰ ਹੈ। ਦਤਾਰੇ ਸੰਦ ਵਿੱਚ ਜੀ ਇਉਂ ਬੇਨਤੀ ਕੀਤੀ ਜਾ ਰਹੀ ਹੈ, ਸੁਣੀਏ ਜੀ।
ਮਾਤਾ ਤ੍ਰਿਪਤਾ ਦੀ ਕੁੱਖ ਨੂੰ ਭਾਗ ਜਿਸ ਨੇ ਲਾਇਆ ਹੈ, ਸੱਚ ਚੰਦਰਮਾ ਜੀ ਤਲਵੰਡੀ ਵਿੱਚ ਚੜ੍ਹ ਆਇਆ। ਉਹ ਦੁਨੀਆ ਤੇ ਜ਼ੁਲਮ ਹੁੰਦਾ, ਦੁਨੀਆ ਤੇ ਜ਼ੁਲਮ ਹੁੰਦਾ, ਆਇਆ ਲੈਣ ਵਾਸਤੇ ਸਾਰਾ। ਰੱਬ ਮਹਿਤਾ ਕਾਲੂ ਦਾ ਬਣ ਕੇ ਆ ਗਿਆ ਰਾਜ ਕੁਮਾਰ। ਉਹ ਮਾਤਾ ਤ੍ਰਿਪਤਾ ਦੀ ਕੁੱਖ ਨੂੰ ਭਾਗ ਜਿਸ ਨੇ ਲਾਇਆ ਹੈ, ਸੱਚ ਚੰਦਰਮਾ ਜੀ ਵਿੱਚ ਤਲਵੰਡੀ ਦੇ ਚੜ੍ਹ ਆਇਆ। ਉਹ ਦੁਨੀਆ ਤੇ ਜ਼ੁਲਮ ਹੁੰਦਾ, ਦੁਨੀਆ ਤੇ ਜ਼ੁਲਮ ਹੁੰਦਾ, ਆਇਆ ਲੈਣ ਵਾਸਤੇ ਸਾਰਾ। ਰੱਬ ਮਹਿਤਾ ਕਾਲੂ ਦਾ ਬਣ ਕੇ ਆ ਗਿਆ ਰਾਜ ਕੁਮਾਰ। ਉਹ ਦੁਨੀਆ ਤੇ ਜ਼ਾਲਮ ਬਈ ਕਰਦੇ ਜ਼ੁਲਮ ਦੀ ਜਦੋਂ ਹੀ ਅਖੀਰ ਹੈ, ਉਹ ਦੁੱਖ ਵੇਖ ਕੇ ਤੇ ਆਉਂਦਾ ਰੱਬ ਬਣ ਕੇ ਆਪ ਫਕੀਰ ਹੈ। ਉਹ ਵਿੱਚ ਤਲਵੰਡੀ ਦੇ ਲੈ ਲਿਆ ਨਾਨਕ ਨੇ ਅਵਤਾਰ, ਰੱਬ ਮਹਿਤਾ ਕਾਲੂ ਦਾ ਬਣ ਕੇ ਆ ਗਿਆ ਰਾਜ ਕੁਮਾਰ। ਉਹ ਭੈਣ ਨਾਨਕੀ ਦਾ ਇਹ ਹੈ ਜੱਗ ਤੋਂ ਵੀਰ ਪਿਆਰਾ, ਇਹ ਹੈ ਜੱਗ ਤੋਂ ਵੀਰ ਪਿਆਰਾ। ਆ ਇਸ ਪੈਗੰਬਰ ਦਾ ਸਾਰੇ ਜੱਗ ਤੋਂ ਰੂਪ ਨਿਆਰਾ। ਇਹਦੇ ਚਰਨ ਚੁੰਮਣੇ ਨੂੰ ਆਉਂਦਾ ਸਾਰਾ ਹੀ ਸੰਸਾਰ। ਰੱਬ ਮਹਿਤਾ ਕਾਲੂ ਦਾ ਬਣ ਕੇ ਆ ਗਿਆ ਰਾਜ ਕੁਮਾਰ। ਬਈ ਵਿੱਚ ਤਲਵੰਡੀ ਦੇ, ਬਈ ਵਿੱਚ ਤਲਵੰਡੀ ਦੇ ਸਾਰੇ ਹੋ ਗਈਆਂ ਰਸਨਾਈਆਂ, ਫੁੱਲ ਬਰਸਾਏ ਦੇਵਤਿਆਂ, ਪਰੀਆਂ ਮੰਗਲ ਗਾਵਣ ਆਈਆਂ। ਚਾਚਾ ਖੁਸ਼ੀ ਮਨਾਉਂਦਾ ਸੀ, ਆ ਗਈ ਵਿਹੜੇ ਵਿੱਚ ਬਹਾਰ, ਆ ਗਈ ਵਿਹੜੇ ਵਿੱਚ ਬਹਾਰ। ਰੱਬ ਮਹਿਤਾ ਕਾਲੂ ਦਾ ਬਣ ਕੇ ਆ ਗਿਆ ਰਾਜ ਕੁਮਾਰ। ਉਹ ਜਗਤ ਜਲੰਦੇ ਨੂੰ, ਬਈ ਜਗਤ ਜਲੰਦੇ ਨੂੰ ਬਣ ਕੇ ਆਇਆ ਠਾਰਨ ਹਾਰਾ। ਗੁਰ ਪਰਮੇਸ਼ਰ ਇੱਕ ਹੈ ਜੀ, ਸੱਚਾ ਸਾਹੋ ਜਗ ਬਨਜਾਰਾ। ਇਹ ਰੂਪ ਜਨਕ ਦਾ ਜੀ, ਜੀਨੇ ਦਿੱਤੇ ਨਰਕ ਸੀ ਠਾਰੈ। ਰੱਬ ਮਹਿਤਾ ਕਾਲੂ ਦਾ ਬਣ ਕੇ ਆਇਆ ਰਾਜ ਕੁਮਾਰ। ਸੋਹਣੇ ਮੁਖੜੇ ਤੇ, ਬਈ ਸੋਹਣੇ ਮੁਖੜੇ ਤੇ ਚਮਕੇ ਚੰਦ ਸੂਰਜ ਦੀ ਲਾਲੀ, ਵਿੱਚ ਬਚਪਨ ਸਤਿਗੁਰ ਨੇ ਐਸੀ ਖੇਡੀ ਖੇਡ ਨਰਾਲੀ। ਉਹ ਜੱਸੀ ਜਸ਼ਨ ਸਣੇ ਸਾਧੂ ਬਣ ਗਏ ਬਰਖਰਦਾਰ, ਸਾਧੂ ਵਰਗੇ ਬਰਖਰਦਾਰ। ਰੱਬ ਮਹਿਤਾ ਕਾਲੂ ਦਾ ਬਣ ਕੇ ਆਇਆ ਰਾਜ ਕੁਮਾਰ। ਰੱਬ ਮਹਿਤਾ ਕਾਲੂ ਦਾ ਬਣ ਕੇ ਆ ਗਿਆ ਰਾਜ ਕੁਮਾਰ।
ਬਾਈ ਜੀ, ਕਵਿਤਾ ਚੰਗੀ ਲੱਗੀ ਸਾਧ ਸੰਗਤ ਜੀ, ਸ਼ੇਅਰ ਲਾਈਕ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰੋ, ਸਬਸਕ੍ਰਾਈਬ ਕਰੋ। ਸਾਧੂ ਸਿੰਘ Kavisher Bhagike ਆਪ ਦਾ ਖਿਮਾ ਦਾ ਜਾਚਕ ਹੈ। ਬਹੁਤ ਬਹੁਤ ਧੰਨਵਾਦ, ਮੈਨੂੰ ਸੁਣ ਕੇ ਮੈਨੂੰ ਪਿਆਰ ਦਿੰਦੇ ਹੋ। ਇੰਨਾ ਕੁਝ ਕਹਿੰਦਾ ਖਿਮਾ ਦਾ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।